ਹਾਂਜੀ ਦੋਸਤੋ, ਸਾਡੇ ਕੋਲੇ ਪੇਸ਼ੈਂਟ ਆਏ, ਇਹਨਾਂ ਨੂੰ ਪੇਟ ਦੀ ਪ੍ਰੋਬਲਮ ਹੈ, ਨਲੇ ਪੱਕੇ ਹੋਏ ਹੈ, ਧਰਨ ਪੱਕੀ ਹੋਈ ਹੈ, ਜਿਹਦੇ ਨਾਲ ਦਿਮਾਗ 'ਤੇ ਟੈਨਸ਼ਨ ਰਹਿੰਦੀ ਹੈ ਤੇ ਸਰੀਰ ਹਮੇਸ਼ਾ ਹੀ ਡਿਸਟਰਬ ਰਹਿੰਦਾ। ਅੱਜ ਇਹਨਾਂ ਦਾ ਪਹਿਲਾ ਦਿਨ ਆ ਦੋਸਤੋ, ਟਰੀਟਮੈਂਟ ਕਰਿਆ ਆਪਾਂ। ਸੋ ਇਹਨਾਂ ਦੀ ਫੀਡਬੈਕ ਲੈਂਦੇ ਆ ਪਹਿਲੇ ਦਿਨ ਦੀ ਤੇ ਕੀ ਕਹਿ ਰਹੇ ਅਸੀਂ। ਵੀਡੀਓ ਨੂੰ ਪੂਰਾ ਦੇਖਿਓ।
ਮੇਰਾ ਵੀਰੇ ਪੇਟ ਪੱਕਿਆ ਹੋਇਆ ਸੀਗਾ ਤੇ ਧਰਨ ਦੀ ਪ੍ਰੋਬਲਮ ਸੀ।
ਹਾਂ, ਧਰਨ ਦੀ ਪ੍ਰੋਬਲਮ ਸੀ ਤੇ ਪੇਟ ਪੱਕਿਆ ਹੋਇਆ ਸੀ।
ਪੱਕਿਆ ਹੋਇਆ ਸੀ।
ਕਿੰਨਾ ਟਾਈਮ ਹੋ ਗਿਆ ਸੀ?
4 ਸਾਲ ਹੋ ਗਏ ਸੀ ਵੀਰੇ।
4 ਸਾਲ ਹੋ ਗਏ ਸੀ।
ਹਾਂਜੀ।
ਤੇ ਤੁਸੀਂ ਟਰੀਟਮੈਂਟ ਕਰਾਉਣ ਆਏ ਹੋ ਬਠਿੰਡਾ ਦੇ ਵਿੱਚ Neuroaccu ਸੈਂਟਰ ਦੇ ਵਿੱਚ।
ਹਾਂਜੀ ਵੀਰੇ।
ਅੱਜ ਤੁਹਾਡਾ ਪਹਿਲਾ ਦਿਨ ਹੈ।
ਹਾਂਜੀ ਹਾਂਜੀ।
ਪਹਿਲੇ ਦਿਨ ਦੇ ਵਿੱਚ ਕੀ ਫਰਕ ਲੱਗਿਆ ਜੀ?
ਬਹੁਤ ਫਰਕ ਲੱਗਿਆ ਵੀਰੇ, ਲੱਤਾਂ 'ਚ ਜਿਹੜੀ ਜਾਨ ਜੀ ਨਹੀਂ ਸੀ, ਜਾਨ ਹੋਈ ਆ ਤੇ ਪੇਟ ਹਲਕਾ ਹੋ ਗਿਆ ਜਮੀ।
ਠੀਕ ਹੈ। ਪੇਟ ਹਲਕਾ ਹੋ ਗਿਆ, ਠੀਕ ਹੈ।
ਤੇ ਧਰਨ ਵੀ ਠੀਕ ਹੈ।
ਠੀਕ ਲੱਗਦਾ ਹੈ।
ਤੇ ਜਿਹੜਾ ਮਨ ਨੂੰ ਹੁੰਦਾ ਸੀਗਾ ਜਾਣੀ ਕਿ ਸਟ੍ਰੈਸ ਸੀ, ਹਾਂ, ਉਹ ਹਲਕਾ ਹੋਇਆ ਗਾ।
ਸਟ੍ਰੈਸ ਜੀ ਸੀਗੀ, ਉਹ ਠੀਕ ਹੋਈ ਹੈ?
ਜਾਣੀ ਕਿ ਸਰੀਰ ਐਂ ਲੱਗਦਾ ਗਾ ਕਿ ਹੁਣ ਜਾਨ ਜੀ ਚ ਆ।
ਹਲਕਾਪਨ ਹੋ ਗਿਆ, ਜਾਨ ਜੀ ਚ ਹੈ, ਠੀਕ ਹੈ, ਰਿਲੈਕਸੇਸ਼ਨ ਹੋ ਗਿਆ, ਐਕਟਿਵ ਹੋ ਗਿਆ।
ਹਾਂ, ਐਕਟਿਵ ਜਿਹਾ, ਹਾਂਜੀ ਹਾਂ, ਐਕਟਿਵ ਹੋ।
ਕਿੰਨੇ ਪਰਸੈਂਟ ਫਰਕ ਲੱਗਦਾ ਪਹਿਲੇ ਦਿਨ ਦੇ ਵਿੱਚ?
ਵੀਰੇ ਲੱਗ ਰਿਹਾ ਜਾਣੀ ਕਿ ਜਿਵੇਂ ਮੈਂ ਸਵੇਰੇ ਆਇਆ ਸੀ ਉਦੋਂ ਤਾਂ ਲੱਗਦਾ ਗਾ ਕਿ 70% 80% ਵਾਂਗੂ ਫਰਕ ਹੈਗਾ ਗਾ।
ਫਰਕ ਹੈਗਾ, ਠੀਕ ਹੈ, ਮਤਲਬ ਬਹੁਤ ਫਰਕ ਪਿਆ।
ਹਾਂ, ਤੇ ਜਦੋਂ ਤੁਸੀਂ ਕਰਿਆ ਤਾਂ ਜੋ ਇੱਥੇ ਚੜਿਆ ਪਿਆ ਸੀ ਉਹ ਰਿੱਗ, ਉਹ ਹੇਠਾਂ ਨੂੰ ਵੀ ਗਿਆ।
ਹੂੰ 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 ਠੀਕ ਹੈ। ਖੜੇ ਹੋਇਓ, ਚੱਕਿਓ। ਪਹਿਲਾਂ ਐਂ ਦੱਬਦੇ ਸੀਗੇ ਤੇ ਉਦੋਂ ਦੱਬਿਆ ਨਹੀਂ ਜਾਂਦਾ ਸੀਗਾ, ਦਰਦ ਵੀ ਸੀ ਪੇਟ ਦੇ ਵਿੱਚ, ਹੈ ਨਾ?
ਨਹੀਂ, ਦੱਬਿਆ ਹੀ ਨਹੀਂ ਜਾਂਦਾ ਸੀ ਵੀਰੇ। ਹਾਂ ਹਾਂ ਹਾਂ।
ਤੇ ਹੁਣ ਦੱਬਿਆ ਵੀ ਜਾਂਦਾ ਤੇ ਪੇਟ ਅੱਗੇ ਨਾਲੋਂ ਨਰਮ ਵੀ ਹੋ ਗਿਆ।
ਨਰਮ ਵੀ ਗਿਆ।
ਠੀਕ ਹੈ, ਬਹਿ ਜਾਓ। ਸੋਨੂੰ ਸਾਡਾ ਕਿਵੇਂ ਪਤਾ ਲੱਗਿਆ ਜੀ?
ਮੈਂ ਵੀਰੇ ਤੁਹਾਡਾ ਇੰਸਟਾਗ੍ਰਾਮ 'ਤੇ ਦੇਖਿਆ ਸੀਗਾ, ਐਡ ਦੇਖੀ ਸੀ।
ਇੰਸਟਾਗ੍ਰਾਮ ਤੇ ਵੀਡੀਓ ਦੇਖੀ ਸੀ, ਠੀਕ ਹੈ।
ਹਾਂਜੀ।
ਕੋਈ ਮਸ਼ੀਨ ਲਾਈ ਹੋਵੇ ਤੁਹਾਡੇ, ਕੋਈ ਖਿੱਚ ਤੂੰ ਕੀਤੀ ਹੈ ਬਾਡੀ ਦੇ ਨਾਲ?
ਨਾ ਨਾ ਵੀਰੇ। ਨਾ ਨਾ ਵੀਰੇ, ਨਾ।
ਬੜੀ ਆਰਾਮਦਾਇਕ ਥੈਰੇਪੀ ਹੈ।
ਹਾਂਜੀ ਹਾਂ।
ਜਿਵੇਂ ਤੁਹਾਡੇ ਵਾਂਗੂ ਕਿਸੇ ਨੂੰ ਹੋਰ ਪ੍ਰੋਬਲਮ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਚਾਹੂੰਗਾ ਕਿ ਇੱਕ ਵਾਰ ਜ਼ਰੂਰ ਵੀਰੇ ਆ ਕੇ ਜਾਓ, ਜਿਹਨੂੰ ਵੀ ਪੇਟ ਦੀ ਸਮੱਸਿਆ, ਧਰਨ ਦੀ ਸਮੱਸਿਆ ਜਾਂ ਪੇਟ ਪੱਕਿਆ ਹੋਇਆ ਹੈਗਾ, ਤਾਂ ਜ਼ਰੂਰ ਇੱਕ ਵਾਰ ਬਾਈ ਕੋਲ ਆ ਕੇ ਜਾਓ।
ਠੀਕ ਹੈ, ਠੀਕ ਹੈ। ਤੇ ਮਤਲਬ ਕਿ ਪਹਿਲੇ ਦਿਨ ਦੇ ਵਿੱਚ ਠੀਕ ਹੈ ਜੀ ਵੀਰੇ, ਸਤਿ ਸ਼੍ਰੀ ਅਕਾਲ।
ਹਾਂ, ਫਰਕ ਆਊਗਾ ਤੁਹਾਨੂੰ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।